ਕਰਨਾ ਨੇ ਖੜਾ ਦੋ ਘੰਟਾ ਜੱਟ ਦੇ ਵੀ ਨਹੀਂ ਖੜਾ ਹੋਇਆ ਮਾਰਦਾ ਖਾਲ ਹੋਣਾ ਦੱਸ ਦੇ ਮਾਰਦੀ ਮਾਰਦੀ ਕੀਤਾ ਸੀ ਵਾ ਤੂੰ ਚੈਲੰਜ ਲਫਤਾ ਵੀ ਮਰਜ਼ੀ ਨਾਲ ਕੀਤਾ ਤੈਨੂੰ ਕੋਈ ਵੀ ਨੁਕਸਾਨ ਹੁੰਦਾ ਹੈ ਰੱਬ ਨਾ ਕਰੇ ਤੂੰ ਆਪ ਜ਼ਿੰਮੇਵਾਰ ਹੈ ਨਾ ਇਹਦੇ ਮੇਰਾ ਤਾਂ ਕੁਝ ਨਹੀਂ ਲੈ ਲਈ ਮਿੱਤਰੋ ਕੱਪੜੇ ਲਾ ਲੈ ਖੜ ਜਾ ਮੋਟਰਸਾਈਕਲ ਅਸੀਂ ਮੈਂ ਵੀ ਲਾਵਾਂ ਤੂੰ ਦੇਖ ਲੈ ਆਪੇ ਤੇਰੇ ਇੱਛਾ ਬਣਦੀ ਹੈ ਮੈਂ ਤਾਂ 10000 ਲਾ ਰਿਹਾ ਤੂੰ ਆ ਤਾਂ ਲਏ ਨਹੀਂ ਮੇਰੀ ਤਾਂ ਸੁਣ ਜੇ ਮੈਂ ਆਪ ਤੇਰੇ ਬਰਾਬਰ ਮਾਰਦੀ ਫੇਰ ਪੰਜੀ ਨਹੀਂ ਮਿਲਦੀ ਪੰਜੀ ਕਿਉਂ ਨਹੀਂ ਮਿਲਦੀ ਆਇਆ ਕਾਲੇ ਬਰਾਬਰ ਦੀ ਕੰਨੀ 80 ਤੋਂ ਜਾਵੇ ਮੋਟਰਸਾਈਕਲ ਉਹ ਮੈਨੂੰ ਲਾਹ ਨਾ ਦੀ ਮੈਂ ਬਾਲਾ ਪੀ ਲਾਇਆ ਬੈਠਾ ਕਾ ਨੂੰ ਪਹਿਲਾਂ ਤੂੰ ਟੋਰ ਮੋਟਰਸਾਈਕਲ ਹਟ ਜਾ ਓਏ ਸਾਨੂੰ ਅੱਗੇ ਨਾ ਖੜਾ ਗੁੰਡ ਖੜਾ ਗੁੰਡ ਤਸਤੀ ਕਰ ਤਲ ਹੁਣ ਤੇਰੀ ਕੂ ਕਰਨਾ ਨੇ ਖੜਾ ਦੂ ਘੰਟਾ ਜੱਟ ਦੇ ਵੀ ਨਹੀਂ ਖੜਾ ਹੋਇਆ ਭਾਈ ਦੂ ਘੰਟਾ ਤਾਂ ਹੋ ਗਿਆ ਖੜਾ ਤੇਰੀ ਆਏ ਤਾਂ ਫਿਰ ਮਾੜਾ ਮੋਟਾ ਠੰਡਾ ਹੈ ਯਾਰ ਟੈਂਪਰੇਚਰ ਵੀ 7 ਡਿਗਰੀ ਹੈ ਜਿਹੜੀ ਦਸੀ ਚਿੱਤ ਕਰਦਾ ਜੱਟ ਕਰਦਾ ਤਾਂ ਹੀ ਆਇਆ ਨੌਂ ਨਹੀਂ ਬਾਈ ਬਣ ਕੇ ਭਾਈ ਵਾਹ ਤੂੰ ਦਾ ਓਟਾ ਸਾ ਲੈ ਕੇ ਸ਼ਾਨ ਮਾਰਾਂਗੇ ਆਪਾਂ ਬਾਜਾਂ ਵਾਲੇ ਪਤਾ ਗਰੁੱਪ ਦਾ ਨਾਂ ਲੈ ਕੇ ਮਾਰਦਾ ਖਿਆਲ ਹੋਣਾ ਦੱਸ ਮਾਰਦੀ ਮਾਰਦੀ ਖੜਦਾ ਜਲਦੀ ਬੈਠੇ ਵੀ ਨਾਲ ਨਹੀਂ ਮੀਂਹ ਮਾਰਨ ਨੂੰ ਪਰ ਗਾਰ ਵਾਹ ਖੜਦਾ ਹੋਈ ਵੀਡੀਓ ਕਰਕੇ ਹੈ ਨਹੀਂ ਓਏ ਮੈਂ ਭਾਈ ਪਤਾ ਮਟਜੂਆ ਜਿਹੜੇ ਲੋਕ ਆਦੇ ਸੀ ਨਾ ਐ ਨਹੀਂ ਕਰ ਓਏ ਬਾਈ ਵਾਹ ਓਏ ਤੇ ਚੁੱਪ ਓ ਨਾ ਬਈ ਬਹੁਤ ਪੱਟੀ ਦਾ ਬੰਦਾ 10000 ਦਾ ਜੇਤੂ ਹੋ ਗਿਆ ਖੜ ਦਾ ਖੜ ਵਿੱਚ ਮੈਂ 10 ਮਿੰਟ ਖੜਨਾ ਹੈ ਮੈਂ ਤੈਨੂੰ ਸਾਰਾ ਚਪਾਈ ਸਾਹਿਬ ਦਾ ਪਾਠ ਕਰਦੇ ਨੇ ਵਿੱਚ ਖੜ ਕੇ ਕਰ ਬਈ ਬਹੁਤ ਭੱਟੀ ਗੱਲਾ ਤੇ ਬਈ ਬੰਦਾ ਹੈਟੂਆਨੇ ਦਾ ਸਿੱਧੂ ਪਲੇਸਬੋਗ ਦੇ ਨਾਂ ਤੇ ਬਈ ਦਾ ਚੈਨਲ ਹੈ YouTube ਤੇ ਵੀ Insta ਤੇ ਵੀ ਟ੍ਰਾਂਸਫਰ ਕਰ ਦੇ ਤੂੰ ਭਲਾ ਕਰਦੇ ਇਹ ਪੈਸੇ ਬਾਅਦ ਚ ਆਉਂਦੇ ਐ ਲਾਈਵ ਦੇ ਵਿੱਚ ਬਾਅਦ ਚ ਮੁੱੱਖਰ ਖਾਂਦਾ ਉਹ ਬੰਦਾ ਚੱਲਦੇ ਲਾਈਵ ਚ ਪੈਸੇ ਪਾਉਣੇ ਐ ਤੂੰ ਨਾ ਕੱਟ ਮਾਰ ਕੱਟ ਹਾਂ ਆਈ ਜਾਣਾ ਬਰਾਬਰ ਹਾਂ ਬਸ ਨਿਕਰ ਤੇ ਬਦਲੂਆਂ ਯਾਰ ਲੋਰ ਪਾਉਂਗਾ ਲੋਰ ਪਾਲਾ ਹਾਂ ਬਾਈ ਬਹੁਤ ਲੈ ਬਾਈ ਬੰਦੇ ਨੂੰ ਐਪਰੀਸ਼ੀਏਟ ਜ਼ਰੂਰ ਕਰਿਓ ਸਾਰੇ ਭਰਾ ਵੀਡੀਓ ਨੂੰ ਸ਼ੇਅਰ ਇੰਨਾ ਕਰਿਓ ਬਾਈ ਪਤਾ ਲੱਗ ਜੇ ਦੁਨੀਆਂ ਨੂੰ ਨਹੀਂ ਨਹੀਂ ਕੱਪੜੇ ਨਹੀਂ ਕੀ ਕੁਛ ਕਰ ਸਕਦਾ ਲੋਰ ਪੰਗ ਲੋਰ ਪਾਉਂਦੀਆਂ ਫੇਰ ਬਾਰੀ ਲੋਰ ਦੇ ਕਿੱਥੇ ਉਹ ਜਾ ਤਾਂ ਬੜੂਆ ਮੈਨੂੰ ਪਤਾ ਇਹਦਾ ਲੋਰ ਪਾਵੇ ਓਏ ਖੜ ਜਾ ਬਾਈ ਮੇਰੀ ਸੁਣ ਗੱਲ ਹੁਣ ਨਾ ਜਾਈ ਨਗੇ ਪਿੰਡੇ ਯਾਰ ਦਾ ਮੈਂ ਜੇ ਤਨ ਹੈ ਕੋਈ ਸ਼ੱਕ ਸੁਭਾਤ ਨਹੀਂ ਮੈਨੂੰ ਪਤਾ ਹੈ ਬਿਮਾਰ ਹੋਣ ਦਾ ਫਿਰ ਬਈ ਟਰਾਂਸਫਰ ਕਰ ਦੇ ਟਰਪੈਸ ਟਰਾਂਸਫਰ ਕਰ ਭਾਈ ਟਰਾਂਸਫਰ ਕੀ ਆਪਾਂ ਤੈਨੂੰ ਨਗਦ ਦੇਵਾਂਗੇ ਯਾਰ ਗੱਲ ਕਿਹੜੀ ਕਰਦਾ ਹੈ ਸਾਹਮਣੇ ਦੇਵਾਂਗੇ ਕਿਵੇਂ ਕਰਦੇ ਵੀਡੀਓ ਦੇ ਵਿੱਚ ਕਰ ਜਿਹੜਾ ਕਰੇਗਾ ਟਰਾਂਸਫਰ ਤਾਂ ਕਰਤਾ ਤੈਨੂੰ ਚੈਲੰਜ ਮੈਂ ਤਾਂ ਪੂਰਾ ਕਰ ਯਾਰ ਜਲ ਹਾਂ ਹੀ ਚੱਲ ਆਏ ਵੀ ਚੱਲੋੜਾ ਕੋਈ ਚੱਕਰ ਰਿਹਾ ਦੱਸੋ ਅਜਮਨ ਭਾਈ ਲੈ ਭਾਈ ਹੁਣ ਪਹਿਲਾਂ ਤਾਂ ਚੈਲੰਜ ਆਇਆ ਸੀ ਵੀ ਐਂ ਪੁੱਠਾ ਜਾਣਾ ਤੈਨੂੰ ਕਿਲੋਮੀਟਰ ਠੀਕ ਹੈ ਪਰ ਮੈਂ ਸੋਚਿਆ ਵੀ ਬੰਦਾ ਕਰ ਦੂ ਯਾਰ ਮੈਨੂੰ ਪਤਾ ਲੱਗਿਆ ਬੰਦੇ ਨੇ ਜਿਹੜੇ ਨਹਿ ਚਸ਼ਾਲ ਪਰ ਯਾਰ ਉਹ ਬਾਹਲਾ ਤੱਕਾ ਹੋ ਜੂਆ ਹਨਾ ਐਵੇਂ ਬਿਮਾਰਪੂਰ ਨੋ ਜੀ ਯਾਰ ਉਹ ਤਾਂ ਪਦਰ ਨਾਲ ਨਿਕਲ ਕਾਈ ਕਰ ਲੈ ਨਿਕਲ ਗਿਆ ਹੋ ਗਿਆ ਕੋਈ ਚੱਕਰ ਨਹੀਂ ਜਾਣਦੇ ਚੈਨਲ ਤਾਂ ਚੱਲ ਜੇ ਜਾਊਗਾ ਪੜੂਆਂ ਮੈਂ ਤਾਂ ਚਲ ਆਇਆ ਪਰ ਜਾ ਹਾਂ ਨਾਲ ਤਾਂ ਲਾਈਵ ਚ ਕਰ ਪਹਿਲਾਂ ਟਰਾਂਸਫਰ ਲਾਈਵ ਹੀ ਕਰਾਂਗੇ ਅੱਜ ਰੰਗ ਮੁਜੀਕ ਤੋਂ ਆ ਮੜੀ ਜੀ ਲੈ ਬਈ ਬੰਦਾ 10000 ਦਾ ਜੇਤੂ ਜਗਜੀਤ ਸਿੰਘ ਬਰਾੜ ਆ ਸਿੱਧੂ ਪਾਣ ਕੰਨ ਚੋਂ ਵਰਦੇ ਸਰੀਰ ਚੋਂ ਕਹਿੰਦੇ ਪਾਣਾ ਮਾਰਦਾ ਸਿਰ ਨਿਕਲਦੀ ਹੈ ਸਰੀਰ ਚੋਂ ਵਾਕਈ ਬੰਦਾ ਯਾਰਾ ਜਿਹੜਾ ਬਾਈ ਜਿਹੜਾ ਜਿੱਤ ਗਿਆ ਬਹੁਤ ਲਾ ਵੀ ਸਾਰੇ ਵੀਰ ਆਪਣ ਬਾਈ ਸਾਰੇ ਨਾਲ ਬੱਡਾ ਛੋਟਾ ਪਿਆਰੇ ਸੀ ਉਹ ਜਿਹੜਾ ਆਪਣਾ ਪੇਜ ਸਿੱਧੂ ਬਲੇਗ ਵਲੌਗ ਨੂੰ ਵੱਧ ਤੋਂ ਵੱਧ ਫੋਲੋ ਕਰੋ ਨਾਲੇ ਵੀਡੀਓ ਸ਼ੇਅਰ ਕਰਿਆ ਕਰੋ ਨਾਲੇ ਆਪਣਾ YouTube ਦਾ ਚੈਨਲ ਆ ਡਾਂਟ ਬੀ ਮਹਿਕਮਾ ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਆ ਚੈਲੰਜ ਆਪਾਂ ਨੇ ਏਦਾਂ ਕਹ ਜੇ ਮਰਦੀ ਚੈਲੰਜ ਆਪਾਂ ਇਹਦੇ ਚੈਲੰਜ ਜੀ ਪੂਰੇ ਕੀਤੇ ਆ ਹੁਣ ਦੱਸ ਕਦਗੇ ਫਿਰ ਪੁੱਠੇ ਆਈ ਚੱਲਣਾ ਮੂੰਹ ਬੁੰਝਲਾ ਹੁੜਾ ਦੱਸ ਨੱਸੋ ਤੁਸੀਂ ਦੱਸੋ ਸੰਗ ਤੋਂ ਮੈਂ ਤਾਂ ਮਰਜੀ ਐ ਜੇ ਤੂੰ ਦੱਸ ਹਾਂ ਦੋਕਾਨੋਂ ਬਚਲਾ ਯਾਰਾ ਦੱਸੋ ਯਾਰਾ ਕਿਵੇਂ ਕਰਨਾ ਬਈ ਦੇਖ ਲਓ ਬਈ ਜਿਹੜੇ ਬੰਦੇ ਨੇ ਨਹਿਰ ਚ ਛਾਲ ਮਾਰਦੀ ਉੱਥੇ ਵੀ ਜਾਊਗਾ ਆਹ ਲੈ ਨਿੱਕ ਰੱਖ ਤੇ ਆ ਦੇਖਣ ਦਾ ਕੀ ਐ ਚੱਲ ਛੱਡ ਵਾਗ ਜੂਆ ਯਾਰਾ ਮਾਰ ਵੀ ਗੜੂਆ ਮਾਰ ਬਾਲਾ ਵੀ ਨਾ ਮਾਰ ਕਿੱਥੇ ਕਾ ਕੇ ਵਾਗ ਜੂਆ ਕੋਈ ਚੱਕਰ ਲੈ ਮੇਰੇ ਕੋ ਹੈ 5200 ਰੁਪਇਆ ਠੀਕ ਐ ਠੀਕ ਆ ਠੀਕ ਆ ਠੀਕ ਆ ਰਹਿ ਗਿਆ ਕਿੰਨਾ ਰਹਿ ਗਿਆ ਟ੍ਰਾਂਸਫਰ ਮਾਰ ਪਹਿਲਾਂ ਲੋਕਾਂ ਦਿਖਾ ਵਿੱਚ ਉਹਦੇ ਖਾਤੇ ਲੋਕਾਂ ਨੂੰ ਦਿਖਾਉਣਾ ਖਾਤਾ ਮੇਰੇ ਆਪੇ ਹੀ ਚਲਦਾ ਨਾ ਇਥੇ ਹੁਣ ਦਿਖਾਵਾਂਗਾ ਬਾ ਯਾਰ ਹੁਣ ਖਰਚਾ ਭੰਡਲ ਟੁੱਟ ਗਿਆ ਮੇਰੇ ਮਾਰੀ ਤੇ ਫੇਰ ਮੈਂ ਵੀਡੀਓ ਉਹਨਾਂ ਦੇ ਬਾਦ ਦੂੰ ਬੰਦੇ ਦੇ ਪੈਸੇ ਨਹੀਂ ਦਿੱਤੇ ਮੈਨੂੰ ਮੈਂ ਯਾਰ ਭਾਈ ਵੀਡੀਓ ਦਾ ਮੌਕਾ ਹੀ ਨਹੀਂ ਦਿੰਦਾ ਬਾ ਯਾਰ ਤੇਰੀ ਕਮਾਲ ਕਰੀ ਮੈਂ ਬਾ ਫਿਰ ਕਰ ਤੇ ਲੈ ਵੀ ਮਿੱਤਰੋ ਵੀਡੀਓ ਤੇ ਚੱਲਦੇ ਲਾਈਵ ਤੇ ਵੀ ਕਿੰਨੇ 5100 ਰੁਪਏ ਬਾਈ ਨੂੰ ਕਰਤਾ ਟ੍ਰਾਂਸਫਰ ਪਹਿਲਾਂ ਹੀ ਮੈਨੂੰ ਪਤਾ ਸੀ ਮਾਰ ਵੀ ਸਕਦਾ ਉੱਥੇ ਜਦੋਂ ਆਪਾਂ ਨੰਗੇ ਪਿੰਡ ਆਏ ਠੀਕ ਆ 5200 ਰੁਪਿਆ ਹੋਰ ਗੱਲ 10000 ਦੀ ਹੋਈ ਸੀ ਆਪਾਂ 11000 ਦੇਵਾਂਗੇ ਬੰਦੇ ਨੂੰ ਠੀਕ ਹੈ ਤੇ ਉਹ ਕੱਲ ਨੂੰ ਜਾਂ ਪਰਸੋਂ ਮੈਂ ਬਾਈ ਨੂੰ ਟਰਾਂਸਫਰ ਕਰ ਦੂੰ ਜਾਂ ਨਕਦ ਦੇ ਦੂੰਗਾ ਤੇ ਜੇ ਮੈਂ ਨਾ ਨਕਦ ਜਾਂ ਟਰਾਂਸਫਰ ਕਰੇ ਬਾਈ ਕੁਝ ਵੀ ਆਪਣੇ ਸਾ ਮੇਰੇ ਤੇ ਕੇਸ ਵੀ ਕਰ ਸਕਦਾ ਹੋਰ ਦੋਸਤ ਇਹਦੇ ਉੱਤੇ ਕੁਝ ਨਹੀਂ ਵੀਡੀਓ ਵੀ ਪਵਾ ਸਕਦਾ ਕਿਸੇ ਚੈਨਲ ਵਾਲੇ ਤੋਂ ਤੇ ਬਾਈ ਬਹੁਤ ਵੱਡਾ ਹੌਸਲਾ ਯਾਰ ਮੰਨ ਗਏ ਬਾਈ ਓਏ ਬੋਲੇ ਸੋਨਿਹਾਲ ਸਤਿ ਸ਼੍ਰੀ ਅਕਾਲ ਅੱਜ ਬਾਈ ਆਪਣੇ ਮੇਰੇ ਨਗਰ ਕੀ ਇਤਨਾ ਸ਼ਾਇਦ ਨਗਰ ਕੀ ਵੀ ਛੱਡ ਕੇ ਤੇਰਾ ਚੈਨਲ ਸਪੋਰਟ ਕਰਨ ਆਇਆ ਆ ਜੇ ਮੁੰਡੇ ਦਮਾ ਦੇ ਬੰਦੇ ਨੂੰ ਯਾਰ ਬਹੁਤ ਤਕੜਾ ਜੇਰਾ ਬਾਈ ਬਹੁਤ ਤਕੜਾ ਤੇ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀ ਬਾਈ ਦਾ ਚੈਨਲ ਤੇ ਬਾਈ ਦਾ ਪੇਜ ਜ਼ਰੂਰ ਫੋਲੋ ਕਰੋ ਸਿੱਧੂ ਬਲੇਜ਼ ਬਲੌਗਸ ਠੀਕ ਹੈ ਇਹ ਬੰਦੇ ਦਾ ਸਭ ਤੋਂ ਵੱਡਾ ਤੁਸੀਂ ਐਪਰੀਸ਼ੀਏਟ ਤੁਸੀਂ ਬਹੁਤ ਵੱਡਾ ਐਪਰੀਸ਼ੀਏਟ ਫੇਰ ਹੋਊਗਾ ਬਾਈ ਜੇ ਬੰਦੇ ਬਾਈ ਦਾ ਪੇਜ ਫੋਲੋ ਕਰ ਲਓਗੇ ਠੀਕ ਹੈ ਤੇ ਬਾਈ ਵੀਡੀਓ ਪਾਉ ਆ ਆਪਦੇ ਪੇਜ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਮੈਂਟ ਕਰਿਓ ਤੇ ਲਵ ਯੂ ਆਲ ਸਤਿ ਸ੍ਰੀ ਅਕਾਲ ਜੀ ਉਹ ਜੋ ਤੈਨੂੰ ਕੱਪੜੇ ਦੇ ਇੱਕ ਦਿਨ ਲਾਦਾ ਨਾ ਮੇਰੇ ਵਿਹੜਾ ਇਹਨੇ ਜਿਹੜਾ ਹੀ ਫਰਦਾਨ ਕੀ ਮਾਰੀ ਕੱਪੜੇ ਤਾਂ ਇਹਦੇ ਪਾਏ ਸੀ ਸ਼੍ਰੀ ਸ਼ੱਤ ਆ ਹਜੇ ਵੀ ਪਾਏ ਆ ਉਹ ਉਹ ਕੱਪੜੇ ਤਾਂ ਪਾਏ ਤੇ ਕੰਜਾਦ ਮੇਰੇ 10000 ਦਾ